ਤਾਂ ਫਿਰ ਕਿਸ਼ਨਪੁਰੇ ਵਿੱਚ ਜੋ ਸਤਿਕਾਰਯੋਗ ਭੂਆ ਜੀ ਸਨ, ਉਹਨਾਂ ਨੇ ਮਹਾਂਪੁਰਖਾਂ ਦੀ ਪਾਲਣਾ ਕੀਤੀ। ਉੱਥੇ ਰਹਿ ਕਰਕੇ ਸੋ ਇੱਕ ਮਹੰਤ ਸੀ ਗੁਰਮੁਖ, ਉਸਦੇ ਪਾਸੋਂ ਸੰਸਕ੍ਰਿਤ ਦੀ ਵਿੱਦਿਆ ਸਿੱਖੇ, ਹੋਰ ਗ੍ਰੰਥ ਵੇਦਾਂਤ ਯੋਗ ਵੇਦਾਂਤ ਆਦਿਕ ਦੇ ਉਹ ਵੀ ਗੁਰੂ ਕੇ ਪਿਆਰੇ ਵਿੱਦਿਆ ਪ੍ਰਾਪਤ ਕੀਤੀ ਹੈ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ, ਸੂਰਜ ਪ੍ਰਤਾਪ ਗ੍ਰੰਥ ਤੇ ਇਸੇ ਤਰ੍ਹਾਂ ਗੁਰਬਿਲਾਸ ਛੇਵੀਂ ਤੇ ਦਸਵੀਂ ਪਾਤਸ਼ਾਹ ਜੀ ਦਾ, ਬਾਕੀ ਧਾਰਮਿਕ ਗ੍ਰੰਥਾਂ ਦੀ ਵਿੱਦਿਆ ਜਿਹੜੀ ਸੀ ਉਹ ਸੰਤ ਗਿਆਨੀ ਸੁੰਦਰ ਸਿੰਘ ਸਾਹਿਬ ਜੀ ਦੇ ਕੋਲ ਪਹੁੰਚ ਕਰਕੇ ਮਹਾਂਪੁਰਖਾਂ ਨੇ ਪ੍ਰਾਪਤ ਕੀਤੀ ਸੀ। ਆਪ ਜੀ ਤੇ ਐਡੀ ਕਿਰਪਾ ਸੀ ਅਕਾਲ ਪੁਰਖ ਦੀ, ਤਾਇਆ ਕਾਹਨ ਸਿੰਘ ਜੀ ਤੋਂ ਸ਼੍ਰੇਸ਼ਟ ਗੁਰਮਤਿ ਦੀ ਸਿੱਖਿਆ ਦੇ ਗ੍ਰਾਹੀ ਹੋ ਕਰਕੇ 7 ਸਾਲ ਦੀ ਅਵਸਥਾ 'ਚ ਅਖੰਡ ਪਾਠੀ ਬਣ ਗਏ ਸਨ। ਜੋ ਸਤਿਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠਿਆ ਕਰਦੇ, ਥੱਲੇ ਕੋਈ ਉੱਚਾ ਜਗ੍ਹਾ ਬਣਾਉਣ ਵਾਸਤੇ ਕੋਈ ਕੱਪੜਾ ਰੱਖ ਕਰਕੇ ਉਹਦੇ ਤੇ ਬੈਠ ਕਰਕੇ ਮਹਾਂਪੁਰਖ ਪਾਠ ਕਰਿਆ ਕਰਦੇ। 7 ਸਾਲ ਦੀ ਉਮਰ ਵਿੱਚ ਸ਼ੁੱਧ ਅਖੰਡ ਪਾਠੀ ਬਣ ਗਏ ਸੀ। ਐਸੀ ਕਿਰਪਾ ਮਹਾਂਪੁਰਖਾਂ ਤੇ ਅਕਾਲ ਪੁਰਖ ਨੇ ਕੀਤੀ ਸੀ।